ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਜੁੜ ਚੁੱਕੇ ਹੋ Punjabi sanj channel ਦੇ ਨਾਲ, ਮੈਂ ਹਰਮੇਲ ਸਿੰਘ। ਦੋਸਤੋ, ਅਸੀਂ ਅੱਜ ਮੌਜੂਦ ਆ ਜੀਐਨਈ ਕਾਲਜ ਲੁਧਿਆਣਾ ਵਿਖੇ, ਜਿੱਥੇ ਕਿ ਅੱਜ ਇੱਕ ਪਟਵਾਰ ਯੂਨੀਅਨ ਨਹਿਰੀ ਵਿਭਾਗ ਵੱਲੋਂ ਇੱਕ ਮੀਟਿੰਗ ਕੀਤੀ ਜਾ ਰਹੀ ਹੈ। ਅਸੀਂ ਇਹਨਾਂ ਨੂੰ ਪੁੱਛਦੇ ਹਾਂ, ਸਾਡੇ ਨਾਲ ਮੌਜੂਦ ਹੈ ਆਪਣੇ ਹੈਗਾ ਪ੍ਰਧਾਨ ਜੀ ਜਸਕਰਨ ਸਿੰਘ ਜੀ, ਇਹ ਮੀਟਿੰਗ ਕਿਉਂ ਕਰ ਰਹੇ ਨੇ, ਮਤਲਬ ਕੀ ਇਹਨਾਂ ਨੂੰ ਜਿਹੜਾ ਹੈਗਾ ਗਿਲਾ ਸ਼ਿਕਵਾ ਸਰਕਾਰ ਤੋਂ, ਅਸੀਂ ਉਹਨਾਂ ਨਾਲ ਹੈਗਾ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ, ਮੇਰਾ ਨਾਮ ਜਸਕਰਨ ਸਿੰਘ ਗਹਿਰੀ ਬੁੱਟਰ, ਸੂਬਾ ਪ੍ਰਧਾਨ ਨਹਿਰੀ ਪਟਵਾਰ ਯੂਨੀਅਨ, ਜਲ ਸਰੋਤ ਵਿਭਾਗ ਪੰਜਾਬ।
ਤੁਸੀਂ ਅੱਜ ਇੱਥੇ ਮੀਟਿੰਗ ਕਰ ਰਹੇ ਹੋ ਸਰਕਾਰ ਦੇ ਖਿਲਾਫ, ਕੀ ਗੱਲ ਹੋਈ?
ਸਰ, ਅਸੀਂ ਮੀਟਿੰਗ, ਮੈਂ ਕਲੀਅਰ ਕਰਦਾ, ਸਰਕਾਰ ਦੇ ਖਿਲਾਫ ਸਾਡੀ ਕੋਈ ਮੀਟਿੰਗ ਨਹੀਂ, ਪਰ ਜਿਹੜੇ ਸਾਡੇ ਪ੍ਰਮੁੱਖ ਸਕੱਤਰ ਜਲ ਸਰੋਤ ਵਿਭਾਗ ਦੇ ਕ੍ਰਿਸ਼ਨ ਕੁਮਾਰ ਆਈਏਐਸ, ਉਹਨਾਂ ਦੇ ਖਿਲਾਫ ਆ। ਉਹਨਾਂ ਨੇ ਘੱਟੋ ਘੱਟ 200 ਪਟਵਾਰੀ ਨੂੰ, ਤਕਰੀਬਨ 200 ਪਟਵਾਰੀ ਨੂੰ ਚਾਰਜ ਸ਼ੀਟ ਕਰਤਾ। ਔਰ ਜੇਕਰ ਮੈਂ ਉਹਨਾਂ ਦੀ ਆਵਾਜ਼ ਚੁੱਕੀ ਕਿ ਸਰ ਤੁਸੀਂ ਬਿਲਕੁਲ ਗਲਤ ਕੀਤਾ, ਅਸੀਂ ਸ਼ਨੀਵਾਰ ਐਤਵਾਰ ਵੀ ਕੰਮ ਕਰਨ ਨੂੰ ਤਿਆਰ ਹਾਂ, ਅਸੀਂ ਇੰਨੀ ਮਿਹਨਤ ਕਰਨ ਦੇ ਬਾਵਜੂਦ ਤੁਸੀਂ ਸਾਡੇ ਸਾਥੀਆਂ ਦਾ ਦਿਲ ਕਿਉਂ ਤੋੜ ਰਹੇ ਹੋ, ਤੁਸੀਂ 200 ਬੰਦੇ ਦੇ ਤਕਰੀਬਨ ਕਿਉਂ ਚਾਰਜ ਸ਼ੀਟ ਕੀਤੀ? ਤਾਂ ਮੇਰੀ ਗੱਲ ਰੱਖਣ ਦੇ ਬਾਵਜੂਦ ਔਰ ਇੱਕ WhatsApp group ਚਲਾਇਆ ਜਾ ਰਿਹਾ WRD, ਜੋ ਕਿ ਕੋਈ ਸਰਕਾਰੀ ਗਰੁੱਪ ਨਹੀਂ, ਵੈਸੇ ਗਰੁੱਪ ਬਣਾਇਆ ਗਿਆ ਉਹਦੀ ਕੋਈ
ਇਹ ਜਿਹੜਾ ਹੈਗਾ ਗਰੁੱਪ, ਇਹ ਕਿਹਨੇ ਬਣਾਇਆ, ਕਿਹਦੇ ਵੱਲੋਂ ਬਣਾਇਆ ਗਿਆ?
ਇਹ ਜਿਹੜਾ ਗਰੁੱਪ ਬਣਾਇਆ ਸੀ, ਇਹ ਬਣਾਇਆ ਮਹਿਕਮੇ ਦੇ ਮੁਲਾਜ਼ਮਾਂ ਵੱਲੋਂ ਹੀ ਬਣਾਇਆ ਗਿਆ ਸੀ, ਪਰ ਕੋਈ ਉਹ ਸਰਕਾਰੀ ਗਰੁੱਪ ਨਹੀਂ ਹੈ। ਉਸ ਦੇ ਜਦੋਂ ਸਾਡੇ 2-200 ਪਟਵਾਰੀ ਦੀ ਚਾਰਜ ਸ਼ੀਟ ਹੁੰਦੀ ਆ, ਜਾਂ ਸਾਡੇ ਪਟਵਾਰ ਜਮਾਤ ਨਾਲ ਧੱਕਾ ਹੁੰਦਾ, ਜਾਂ ਸਾਡੇ ਜਮਾਤ ਨਾਲ ਧੱਕਾ ਹੁੰਦਾ, ਜਾਂ ਚਾਰਜ ਸ਼ੀਟਾਂ ਹੁੰਦੀਆਂ, ਜਾਂ ਉਹਨਾਂ ਦੀਆਂ 2-200 ਕਿਲੋਮੀਟਰ ਤੇ ਬਦਲੀਆਂ ਕੀਤੀਆਂ ਜਾਂਦੀਆਂ, ਤਾਂ ਮੈਂ ਬਤੌਰ ਸੂਬਾ ਪ੍ਰਧਾਨ ਹੋਣ ਦੇ ਨਾਤੇ ਉਹਨਾਂ ਕੋਲੇ ਆਪਣੀ ਆਵਾਜ਼ ਰੱਖੀ ਸੀ ਔਰ ਮਾਣਯੋਗ ਜਲ ਸਰੋਤ ਮੰਤਰੀ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਸਾਹਿਬ ਕੋਲ ਵੀ ਆਵਾਜ਼ ਰੱਖੀ ਸੀ, ਪਰ ਕ੍ਰਿਸ਼ਨ ਕੁਮਾਰ ਵੱਲੋਂ ਸਰਕਾਰ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਅਸੀਂ ਮਾਣਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਔਰ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਤੋਂ ਮੰਗ ਕਰਦੇ ਹਾਂ ਕਿ ਇਸ ਅਫਸਰ ਦੀਆਂ ਜਿਹੜੀਆਂ ਮਤਲਬ ਜੋ ਗੁੰਮਰਾਹ ਕਰ ਰਿਹਾ ਹੈ, ਇਹ ਪੰਜਾਬ ਦੇ ਪਾਣੀਆਂ ਦਾ ਨੁਕਸਾਨ ਕਰੇਗਾ, ਇਸ ਲਈ ਇਹਨਾਂ ਤੋਂ ਸੁਚੇਤ ਰਹੋ।
ਨਹੀਂ, ਕਿਹੜੀਆਂ ਗੱਲਾਂ ਤੋਂ ਉਹ ਥੋੜਾ ਤੁਸੀਂ ਸਾਨੂੰ ਦੱਸੋਗੇ ਵੀ ਕਿਹੜੀਆਂ ਗੱਲਾਂ ਤੋਂ ਮਤਲਬ ਉਹ ਹੈਗਾ ਕਰ ਰਿਹਾ ਹੈਗਾ, ਗੁੰਮਰਾਹ ਕਰ ਰਿਹਾ ਸਰਕਾਰ ਨੂੰ?
ਸਰ, ਜਿਹੜੀ ਅੱਜ ਤਕਰੀਬਨ ਜੇ ਆਪਾਂ ਨਾਰਮਲੀ ਗੱਲ ਕਰੀਏ ਤਾਂ 21% ਜਿਹੜੀ ਇਰੀਗੇਸ਼ਨ ਸਿੰਚਾਈ ਦੀ ਪੰਜਾਬ 'ਚ ਲੱਗਦਾ ਪਾਣੀ, ਔਰ ਸਰ ਸਾਡੇ ਤੇ ਦਬਾਅ ਬਣਾਇਆ ਜਾ ਰਿਹਾ ਕਿ ਤੁਸੀਂ ਜਿੱਥੇ ਪਾਣੀ ਨਹੀਂ ਵੀ ਪਹੁੰਚਿਆ ਜਾਂ ਮਤਲਬ ਪਾਣੀ ਲੱਗ ਨਹੀਂ ਰਿਹਾ ਜਾਂ ਟੇਲਾਂ ਤੇ ਪਾਣੀ ਪਹੁੰਚਿਆ, ਤਾਂ ਤੁਸੀਂ ਮਤਲਬ ਇੱਕ ਫੇਕ ਅੰਕੜਿਆਂ ਦੇ ਵਿੱਚ ਤੁਸੀਂ, ਕਿਉਂਕਿ ਅਸੀਂ ਪਟਵਾਰ ਜਮਾਤ ਹਾਂ, ਅਸੀਂ ਮਤਲਬ ਸਾਡੇ ਕੋਲੇ ਪਾਵਰ ਆ ਵੀ ਅਸੀਂ ਮਤਲਬ ਇਹ ਗੱਲ ਸਿੰਚਾਈ ਆ ਰੱਖ ਆਪਦੇ ਅੰਕੜੇ ਰੱਖ ਸਕਦੇ ਹਾਂ, ਤਾਂ ਅਸੀਂ ਉਹਨਾਂ ਨੂੰ ਇਹ ਕਿਹਾ ਕਰ ਵੀ ਅਸੀਂ ਜਿੰਨਾ ਪਾਣੀ ਲੱਗ ਰਿਹਾ ਜੀ, ਅਸੀਂ ਓਨਾ ਹੀ ਦੱਸਾਂਗੇ ਵੀ ਇੰਨੀ ਸਿੰਚਾਈ ਜਿੱਥੇ ਪਾਣੀ ਨਹੀਂ ਪਹੁੰਚ ਰਿਹਾ ਪੰਜਾਬ ਸਰਕਾਰ ਦੇ ਖੇਤ ਜਾਂ ਕਿਸਾਨਾਂ ਦੇ ਖੇਤਾਂ ਵਿੱਚ, ਤਾਂ ਅਸੀਂ ਬਿਲਕੁਲ ਝੂਠੇ ਅੰਕੜੇ ਨਹੀਂ ਦੇਵਾਂਗੇ। ਅਸੀਂ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਕਿਸਾਨਾਂ ਦਾ ਕੋਈ ਨੁਕਸਾਨ ਨਹੀਂ ਕਰਾਂਗੇ ਔਰ ਨਾ ਅਸੀਂ ਸਰਕਾਰ ਨੂੰ ਝੂਠੀ ਰਿਪੋਰਟ ਦੇਗੇ।
ਨਹੀਂ, ਇਹਦੇ ਵਿੱਚ ਹੈਗਾ ਸਰਕਾਰ ਨੂੰ ਕੀ ਫਾਇਦਾ ਹੈਗਾ ਜਿਵੇਂ?
ਸਰ, ਇਹਦੇ ਵਿੱਚ ਇਹ ਫਾਇਦਾ, ਸਰਕਾਰ ਨੂੰ ਕੋਈ ਫਾਇਦਾ ਨਹੀਂ ਇਸ ਵਿੱਚ ਸਰ, ਕਿਉਂਕਿ ਸਰ ਤੁਹਾਨੂੰ ਪਤਾ SYL ਦਾ ਕਿੱਡਾ ਮੁੱਦਾ ਹੈਗਾ। ਤਾਂ ਸਰ ਮਤਲਬ ਕ੍ਰਿਸ਼ਨ ਕੁਮਾਰ ਵੱਲੋਂ ਸਾਡੇ ਤੇ ਦਬਾਅ ਬਣਾਇਆ ਜਾ ਰਿਹਾ ਕਿ ਤੁਸੀਂ ਪੰਜਾਬ ਦਾ ਜਿਹੜਾ ਪਾਣੀ ਸਰਪਲੱਸ ਦਿਖਾਓ, ਤਾਂ ਕਿ SYL ਦੇ ਮੁੱਦੇ ਤੇ ਸੁਪਰੀਮ ਕੋਰਟ ਦੇ ਵਿੱਚ ਇਹ ਸ਼ੋਅ ਕੀਤਾ ਜਾਵੇ ਕਿ ਜਿਹੜਾ ਪਾਣੀ ਦਾ ਘੱਟ ਵੀ 100% ਜਿਹੜਾ ਪਾਣੀ ਜਿਹੜੀ ਇਰੀਗੇਸ਼ਨ ਹੋ ਰਹੀ ਹੈ ਪੰਜਾਬ ਦੇ ਵਿੱਚ, ਪੰਜਾਬ ਦਾ ਪਾਣੀ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ, ਇਸ ਕਰਕੇ ਪੰਜਾਬ ਨੂੰ ਪਾਣੀ ਦੀ ਕੋਈ ਲੋੜ ਨਹੀਂ, ਇਹਨੂੰ ਬਾਹਰਲੇ ਸੂਬਿਆਂ ਨੂੰ ਦਿੱਤਾ ਜਾਵੇ।
ਇਸ ਗੱਲ ਬਾਰੇ ਸੀਐਮ ਸਾਹਿਬ ਨੂੰ ਪਤਾ, ਤੁਹਾਡੀ ਗੱਲ ਹੋਈ ਹੈ?
ਸਰ, ਅਸੀਂ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੇ ਪੀਏ ਸਾਹਿਬ, ਉਹਨਾਂ ਦੇ ਓਐਸਡੀ ਰਾਹੀਂ ਅਸੀਂ ਮੰਗ ਪੱਤਰ ਦਿੱਤੇ। ਅਸੀਂ ਤਕਰੀਬਨ ਬਹੁਤ ਜ਼ਿਆਦਾ ਸੰਪਰਕ ਬਣਾਏ ਕਿ ਸਾਡੀ ਮਾਨ ਸਾਹਿਬ ਗੱਲ ਸੁਣ ਲੈਣ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬਹੁਤ ਲੈਟਰ ਲਿਖੇ, ਅਸੀਂ ਉਹਨਾਂ ਨੂੰ ਮੇਲ ਵੀ ਕੀਤੀ ਕਿ ਜਨਾਬ, ਅਸੀਂ ਤੁਹਾਡੇ ਖਿਲਾਫ ਨਹੀਂ, ਅਸੀਂ ਪ੍ਰਮੁੱਖ ਸਕੱਤਰ ਦੇ ਖਿਲਾਫ ਆ। ਅਸੀਂ ਇਹਨਾਂ ਦੀਆਂ ਵਧੀਕੀਆਂ ਬਾਰੇ ਤੁਹਾਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ ਕਿ ਜਿਹੜੇ ਪੰਜਾਬ ਦੇ ਪਾਣੀਆਂ ਦੇ ਹਾਲਾਤ ਆ, ਇਹ ਜੋ ਫੇਕ ਅੰਕੜਿਆਂ ਰਾਹੀਂ ਦੱਸਣਾ ਚਾਹੁੰਦਾ, ਇਹ ਹਾਲਾਤ ਨਹੀਂ। ਤੁਸੀਂ ਗਰਾਊਂਡ ਲੈਵਲ ਦੀ ਰਿਪੋਰਟ ਤਿਆਰ ਕਰਵਾਓ ਤਾਂ ਕਿ ਜਿਹੜੇ ਪੰਜਾਬ ਦੇ ਕੋਨੇ-ਕੋਨੇ ਤੇ ਪਾਣੀ ਪਹੁੰਚੇ। ਜਿਵੇਂ ਹੁਣ ਇਸ ਕਰਕੇ ਇਹ ਜ਼ਿਆਦਾ ਸਰਪਲੱਸ ਦਿਖਾ ਕੇ ਜੀ ਪੰਜਾਬ ਦੇ ਪਾਣੀਆਂ ਦਾ ਨੁਕਸਾਨ ਕੀਤਾ ਜਾਂਦਾ। ਤੇ ਮੈਨੂੰ ਵੀ ਇਸੇ ਕਰਕੇ ਜੇ ਮੈਂ ਆਪਣੇ ਸਾਥੀਆਂ ਦੀ, ਆਪਣੇ ਪਰਿਵਾਰ ਦੀ, ਆਪਣੇ ਪਟਵਾਰੀਆਂ ਦੀ ਆਵਾਜ਼ ਚੁੱਕੀ ਤਾਂ ਮੈਨੂੰ ਇਹਨਾਂ ਨੇ ਮੁਅੱਤਲ ਕਰਕੇ, ਇੱਕ WhatsApp group ਦਾ ਬਹਾਨਾ ਬਣਾ ਕੇ ਮੁਅੱਤਲ ਕਰਕੇ ਬਠਿੰਡੇ ਤੋਂ ਪਠਾਨਕੋਟ ਸ਼ਾਹਪੁਰ ਕੰਡੀ ਲਾ ਦਿੱਤਾ ਔਰ CSR ਦੇ ਰੂਲਾਂ ਨੂੰ ਛਿੱਕੇ ਟੰਗਦੇ ਹੋਏ ਤੇ ਮੈਨੂੰ ਇੱਕ ਆਰਡਰ ਆਪਣੇ ਜ਼ਬਾਨੀ ਹੁਕਮਾਂ ਰਾਹੀਂ ਅਫਸਰਾਂ ਨੂੰ ਵੀ ਮਤਲਬ ਉਹ ਦਿੱਤਾ ਆਰਡਰ ਕਿ ਇਹਨੂੰ ਅੱਜ ਹੀ 8 ਤਰੀਕ ਨੂੰ ਅੱਜ ਇਹ ਬਠਿੰਡੇ ਰਿਲੀਵ ਕਰੋ ਔਰ 8 ਤਰੀਕ ਨੂੰ ਇਹਨੂੰ ਸ਼ਾਹਪੁਰ ਕੰਡੀ, ਜਿੱਥੇ 9 ਘੰਟਿਆਂ ਦਾ ਰਸਤਾ ਬੰਦਾ, ਮੇਰੇ ਕੋਲੇ ਕੋਈ ਐਰੋਪਲੇਨ ਤਾਂ ਹੈ ਨਹੀਂ ਵੀ ਮੈਂ ਸ਼ਾਹਪੁਰ ਕੰਡੀ ਜਾ ਕੇ ਐਰੋਪਲੇਨ ਤੇ ਜਾ ਕੇ ਜੁਆਇਨ ਕਰ ਲੂੰ। ਦੇਖੋ ਜੀ, ਇਹ ਕਿੱਡੀ ਧੱਕੇਸ਼ਾਹੀ ਹੈ। ਫਿਰ ਮੈਂ ਮਾਨਯੋਗ ਮੁੱਖ ਚੋਣ ਕਮਿਸ਼ਨਰ ਭਾਰਤ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਨਾਬ, ਮੈਂ BLO ਦੀ ਡਿਊਟੀ ਕਰ ਰਿਹਾ ਸੀ, BLO ਦੀ ਡਿਊਟੀ ਕਰ ਰਿਹਾ ਸੀ ਬਠਿੰਡਾ ਵਿਖੇ, ਨਵੀਂ ਬਸਤੀ ਵਿਖੇ, ਤੇ ਜਿੱਥੇ ਕਿ ਚੋਣ ਦਾ ਵੀ ਕੰਮ ਪ੍ਰਭਾਵਿਤ ਹੁੰਦਾ ਔਰ ਪਿੰਡਾਂ ਦੇ ਵਿੱਚ ਜਾ ਕੇ ਮਤਲਬ ਸਾਨੂੰ ਇਹ ਮਜਬੂਰ ਕੀਤਾ ਜਾਂਦਾ ਕਿ ਤੁਸੀਂ ਫਿਰ ਜਿਹੜਾ ਇਰੀਗੇਸ਼ਨ ਦੇ ਜਾਅਲੀ ਅੰਕੜੇ ਦਿਖਾਓ। ਬਿਲਕੁਲ ਨਹੀਂ ਅਸੀਂ ਦਿਖਾ ਸਕਦੇ ਜੀ।
ਇਹ ਕਿੰਨੇ ਚਿਰ ਤੋਂ ਇਹ ਸ਼ੁਰੂ ਹੋਇਆ ਕੰਮ? ਜਿਵੇਂ ਤੁਸੀਂ ਮਤਲਬ ਇਹ ਕਿੰਨੇ ਚਿਰ ਤੋਂ ਤੁਹਾਡੇ ਤੇ ਹੈਗਾ ਪਾਣ ਲੱਗਿਆ ਦਬਾਅ?
ਇਹ ਸਰ ਤਕਰੀਬਨ ਇਹਨੂੰ 2 ਸਾਲ ਹੋ ਗਏ ਪ੍ਰਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਨੂੰ। ਤੁਹਾਨੂੰ ਪਹਿਲਾਂ ਵੀ ਪਤਾ ਕਿ ਭਾਵੇਂ ਇਹ ਕਿਸੇ ਵੀ ਮਹਿਕਮੇ 'ਚ ਹੋਵੇ, ਅੱਗੇ ਐਜੂਕੇਸ਼ਨ ਮਹਿਕਮੇ ਦੇ ਵਿੱਚ ਸੈਕਟਰੀ ਵੀ ਰਹੇ ਆ ਇਹ ਔਰ ਐਜੂਕੇਸ਼ਨ ਦੇ DGSE ਵੀ ਰਹੇ ਆ। ਤੁਹਾਨੂੰ ਪਤਾ ਕਿੱਡਾ ਬੁਰਾ ਹਾਲ ਸਾਡੇ ਟੀਚਰ ਸਾਹਿਬਾਨ ਦਾ ਇਹਨੇ ਕੀਤਾ ਸੀਗਾ। ਇਹ ਝੂਠੇ ਅੰਕੜਿਆਂ ਨਾਲ ਹੀ ਸ਼ੋਅ ਕਰਨਾ ਚਾਹੁੰਦਾ ਸਰਕਾਰ ਕੋਲੇ ਕਿ ਮੈਂ ਬਹੁਤ ਵੱਡਾ ਕਾਬਲ ਅਫਸਰ ਹਾਂ। ਚਲੋ, ਮੈਂ ਕੋਈ ਉਹਨਾਂ ਦੀ ਇਮਾਨਦਾਰੀ ਤੇ ਸ਼ੱਕ ਨਹੀਂ ਕਰਦਾ, ਬਿਲਕੁਲ ਇਮਾਨਦਾਰ ਹੋਣਗੇ, ਮੈਂ ਇਹ ਨਹੀਂ ਗੱਲ ਕਹਿੰਦਾ, ਪਰ ਝੂਠੇ ਅੰਕੜਿਆਂ ਰਾਹੀਂ ਹੀਰੋ ਬਣਨਾ ਚਾਹੁੰਦਾ, ਸਰਕਾਰ ਤੋਂ ਫਾਇਦਾ ਲੈਣਾ ਚਾਹੁੰਦਾ।
ਤੁਸੀਂ ਜਿਹੜਾ ਹੁਣ ਕਿਹਾ ਚਾਰਜ ਸ਼ੀਟ, ਚਾਰਜ ਸ਼ੀਟ ਦੇ ਵਿੱਚ ਕਿਹੜੇ ਕਿਹੜੇ ਚਾਰਜ ਲੱਗੇ ਪਟਵਾਰੀਆਂ ਤੇ?
ਚਾਰਜ ਸ਼ੀਟ ਤੇ ਜੀ, ਚਾਰਜ ਸ਼ੀਟ ਤੇ ਪ੍ਰਮੁੱਖ ਸਕੱਤਰ ਵੱਲੋਂ, ਚਾਰਜ ਸ਼ੀਟ ਤੇ ਚੀਫ ਇੰਜੀਨੀਅਰ ਵੱਲੋਂ ਉਹਨਾਂ ਨੇ ਚਿੱਠੀ ਜਾਰੀ ਕੀਤੀ ਹੈ ਕਿ ਪੰਜਾਬ ਦੀਆਂ ਸਾਰੀਆਂ ਨਹਿਰਾਂ ਪੱਕੀਆਂ ਕਰਤੀਆਂ, ਪੰਜਾਬ ਦੇ ਸਾਰੇ ਰਜਵਾਹੇ ਪੱਕੇ ਕਰਤੇ, ਪੰਜਾਬ ਦੀਆਂ ਟੇਲਾਂ ਤੱਕ ਪਾਣੀ ਪਹੁੰਚਾ ਦਿੱਤਾ ਗਿਆ, ਪੰਜਾਬ ਦੇ ਸਾਰੇ ਖਾਲ ਪੱਕੇ ਕਰਤੇ। ਤੇ ਮਤਲਬ ਤੁਹਾਨੂੰ ਗਰਾਊਂਡ ਤੇ ਜੋ ਕੀ ਰਿਪੋਰਟ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਹਾਲੇ ਤੱਕ ਜਿਹੜੇ ਗਰਾਊਂਡ ਦੇ ਜਿਹੜੇ ਹੈਗੇ ਹਾਲਾਤ, ਉਹ ਬਹੁਤ ਮਾੜੇ ਆ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਜਨਾਬ ਕਿ ਤੁਸੀਂ ਇਹਦੀਆਂ ਗੱਲਾਂ ਦੇ ਵਿੱਚ ਆ ਕੇ ਤੁਸੀਂ ਗੁੰਮਰਾਹ ਨਾ ਹੋਵੋ। ਅਸੀਂ ਤੁਹਾਡੇ ਨਾਲ ਆ, ਅਸੀਂ ਕੰਮ ਕਰਨ ਨੂੰ ਤਿਆਰ ਆ। ਤੁਸੀਂ ਗਰਾਊਂਡ ਤੇ ਤਾਂ ਆ ਕੇ ਰਿਪੋਰਟ ਲਓ ਤਾਂ ਕਿ ਪੰਜਾਬ ਦੇ ਕਿਸਾਨ ਨੂੰ ਦੇ ਓੜੇ ਓੜੇ ਵਿੱਚ ਚੱਪੇ ਚੱਪੇ ਤੇ ਪਾਣੀ ਪਹੁੰਚ ਸਕੇ। ਅਸੀਂ
ਇੱਕ ਆਖਰੀ ਕੁਐਸਚਨ ਆ, ਜਦੋਂ ਸਰਕਾਰ ਨਹੀਂ ਆਈ ਸੀਗੀ ਆਮ ਆਦਮੀ ਪਾਰਟੀ ਦੀ ਤੇ ਜਿਹੜੇ ਤੁਹਾਡੇ ਸੀਗੇ ਆਪਣੇ ਮੁਲਾਜ਼ਮ ਸਰਕਾਰੀ, ਉਹਨਾਂ ਨੂੰ ਬੜਾ ਚਾਅ ਸੀਗਾ ਵੀ ਸਰਕਾਰ ਆਊਗੀ ਤੇ ਸਾਡਾ ਫਾਇਦਾ ਕਰੂਗੀ। ਹੁਣ ਲੋਕ ਸਭਾ ਦੀ ਵੋਟਾਂ ਆ ਗਈਆਂ ਨੇ, ਉਸ ਤੋਂ ਬਾਅਦ ਹੁਣ ਤੁਹਾਡੇ ਨਾਲ ਜੋ ਉਹਨਾਂ ਨੇ ਕੀਤੀ ਹੈਗੀ ਵਧੀਕੀ ਆ, ਹੁਣ ਤੁਹਾਡਾ ਅਗਲਾ ਮੋਰਚਾ ਕੀ ਹੋਊਗਾ?
ਸਰ ਸਾਡਾ ਦੇਖੋ ਜੀ, ਮੈਂ ਪਹਿਲਾਂ ਵੀ ਬੇਨਤੀ ਕਰੀ ਸੀ ਵੀ ਸਾਡਾ ਸਰਕਾਰ ਨਾਲ ਹਾਲੇ ਤੱਕ ਕੋਈ ਰੋਸ ਨਹੀਂ। ਅਸੀਂ ਸਰਕਾਰ ਨੂੰ ਬਹੁਤ ਬੇਨਤੀਆਂ ਕਰ ਰਹੇ ਹਾਂ। ਅਸੀਂ ਪ੍ਰਮੁੱਖ ਸਕੱਤਰ ਦੇ ਵਧੀਕੀਆਂ ਬਾਰੇ ਜਾਣੂ ਕਰਾਤਾ, ਮਾਨਯੋਗ ਜਲ ਸਰੋਤ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਨੂੰ, ਮੁੱਖ ਮੰਤਰੀ ਸਾਹਿਬ ਨੂੰ ਵੀ ਜਾਣੂ ਕਰਵਾਤਾ, ਪਰ ਉਹਨਾਂ ਵੱਲੋਂ ਸਾਨੂੰ ਹਾਲੇ ਤੱਕ ਕੋਈ ਮੀਟਿੰਗ ਨਹੀਂ ਦਿੱਤੀ ਗਈ। ਅਸੀਂ ਹੁਣ ਵੀ ਸਰਕਾਰ ਨੂੰ ਬੇਨਤੀ ਕਰਦੇ ਸਾਨੂੰ ਇੱਕ ਮੀਟਿੰਗ ਟੇਬਲ ਟਾਕ ਦਿੱਤੀ ਜਾਵੇ, ਅਸੀਂ ਤੁਹਾਨੂੰ ਇਹਦੀਆਂ ਵਧੀਕੀਆਂ ਬਾਰੇ ਦੱਸੀਏ ਤਾਂ ਕਿ ਪੰਜਾਬ ਦੇ ਪਾਣੀਆਂ ਦਾ ਜਿਹੜਾ ਨੁਕਸਾਨ ਨਾ ਹੋ ਸਕੇ। ਹੋਰ ਸਾਡਾ ਸਰਕਾਰ ਨਾਲ ਕੋਈ ਵਿਰੋਧ ਨਹੀਂਗਾ, ਅਸੀਂ ਸਰਕਾਰੀ ਮੁਲਾਜ਼ਮ ਆ, ਅਸੀਂ ਮਤਲਬ ਇਹ ਜੀ ਕੋਈ ਗੱਲ ਨਹੀਂ ਚਾਹੁੰਦੇ।
ਸੋ ਧੰਨਵਾਦ ਜੀ। ਇਹ ਸੀਗਾ ਜੀ ਜਸਕਰਨ ਸੀਗੀ। ਸੋ ਦੋਸਤੋ, ਜਿਹੜਾ ਸਰਕਾਰੀ ਮੁਲਾਜ਼ਮ ਹੁੰਦੇ ਆ ਉਹ ਸਰਕਾਰ ਦੀ ਇੱਕ ਰੀੜ੍ਹ ਦੀ ਹੱਡੀ ਹੁੰਦੀ ਆ। ਅਗਰ ਰੀੜ੍ਹ ਦੀ ਹੱਡੀ ਨਹੀਂ ਸਹੀ ਰਹੂਗੀ ਤੇ ਸਰਕਾਰ ਕਿਵੇਂ ਚੱਲੂਗੀ? ਕਿਉਂਕਿ ਜਿਹੜੀ ਸਰਕਾਰਾਂ ਨੇ ਉਹ ਇਹਨਾਂ ਦੇ ਸਿਰ ਤੇ ਹੀ ਚੱਲਦੀਆਂ ਨੇ। ਸੋ ਤੁਸੀਂ ਬਣੇ ਰਹੋ Punjabi sanj channel ਦੇ ਨਾਲ। ਅਗਲੀ ਰਿਪੋਰਟ ਤੁਹਾਨੂੰ ਅਸੀਂ ਜਲਦੀ ਹੀ ਦੇਵਾਂਗੇ। ਮੈਂ ਹਰਮੇਲ ਸਿੰਘ ਲੁਧਿਆਣਾ ਤੋਂ।